ਸਭ ਤੋਂ ਛੋਟੀ ਖਰਾਦ। ਬਹੁਤ ਹੈਵੀ ਹੈ, 7 ਕਿਲੋ ਵਜ਼ਨ ਹੈ ਇਹਦੇ 'ਚ, 7 kg ਦੀ ਹੈ। ਤੇ ਬਹੁਤ ਵਧੀਆ ਬਣੀ ਹੋਈ ਹੈ। ਲਓ ਜੀ, ਇਹ ਆ ਉਹ ਖਰਾਦ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਮੈਂ ਸਕੇਲ ਰੱਖਿਆ ਕੋਲ, ਇਦਾਂ ਪਤਾ ਨਹੀਂ ਲੱਗਦਾ। ਤੇ 2 ਫੁੱਟੀ ਖਰਾਦ ਤਾਂ ਮੈਂ ਸੁਣਿਆ ਸੀਗਾ ਵੀ 2 ਫੁੱਟੀ ਖਰਾਦ ਹੁੰਦੀ ਏ। ਇਹ ਹੈਗੀ ਹੈ ਜੀ, ਮੰਨ ਕੇ ਚੱਲੋ ਜਿਹਦੀ ਇਹਦੀ ਫੁੱਲ ਚੌੜਾਈ ਹੈ, 15 ਇੰਚ ਚੌੜੀ ਹੈ ਇਹ, ਬਸ 15 ਇੰਚ ਚੌੜੀ ਹੈ। ਤੇ ਇਹ ਬਣੀ ਹੋਈ ਹੈ ਜੀ ਮੇਡ ਇਨ Australia the, made in Australia ਦੀ ਚੜੀ ਆ। ਇਹਦਾ ਇਹਨਾਂ ਨੇ ਡਾਇਗਰਾਮ ਦਿੱਤਾ ਹੋਇਆ ਜੋ ਵੀ ਚੱਕਰਾਂ ਦਾ ਸਿਸਟਮ ਇਹਦਾ। ਤੇ ਤੁਸੀਂ ਲਾ ਲਓ ਹਿਸਾਬ, ਆ ਮੇਰਾ ਹੱਥ ਕੋਲ ਪਿਆ, ਮੈਂ ਤੁਹਾਨੂੰ ਆਹ ਦੇਖੋ ਕਿੱਡੀ ਕੁ ਹੈ, ਲਾ ਲਓ ਹੁਣ ਤੁਸੀਂ ਹਿਸਾਬ ਕਿੱਡੀ ਕੁ ਹੋਣੀ, ਜਾਂ ਮੇਰਾ ਹੱਥ ਹੈ ਤੇ ਕਿੱਡੀ ਕੁ ਇਹ ਲੰਬੀ, ਤੇ ਬਿਲਕੁਲ ਛੋਟੀ ਜਿਹੀ ਸਾਈਜ਼ ਹੈ। ਤੇ ਇਹ ਜਿੱਦਾਂ ਵੱਡੀ ਖਰਾਦ ਬਿਲਕੁਲ ਵਰਕ ਕਰਦੀ, ਉਦਾਂ ਹੀ ਕਰਦੀ। ਤੁਹਾਨੂੰ ਮੈਂ ਸਾਰਾ ਕੁਝ ਇਹਦਾ ਚੈੱਕ ਕਰਾਵਾਂਗਾ ਤੇ ਤੁਹਾਨੂੰ ਮੈਂ ਚਲਾ ਕੇ ਵੀ ਦਿਖਾਵਾਂਗਾ ਕਿਵੇਂ ਚੱਲਦੀ, ਕਿਵੇਂ ਵਰਕ ਕਰਦੀ ਏ ਤੇ ਕਿੰਨੀ ਐਕੂਰੇਸੀ ਤੇ ਚੱਲਦੀ ਇਹ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਉਹ ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਤੇ ਮੈਂ ਤੁਹਾਨੂੰ ਜੀ ਕੱਲੀ ਕੱਲੀ ਡਿਟੇਲ ਇਹਦੇ ਬਾਰੇ ਦੱਸਾਂਗਾ ਤੁਹਾਨੂੰ, ਕਿੱਦਾਂ ਵਰਕ ਕਰਦੀ ਏ। ਇਹਦੇ ਹੈ ਬਿਲਕੁਲ ਸੇਮ ਹੀ, ਜਿੱਦਾਂ ਵੱਡੀ ਖਰਾਦ ਹੁੰਦੀ ਉਦਾਂ ਹੀ ਸੇਮ ਉਦਾਂ ਹੀ ਵਰਕ ਕਰਦੀ ਏ। ਤੁਹਾਨੂੰ ਮੈਨੂੰ ਡਿਟੇਲ 'ਚ ਸਾਰੀ ਚੀਜ਼ ਦੱਸਾਂਗਾ। ਜਿਹੜਾ ਆਹ ਚੀਜ਼, ਇਹਦਾ ਡਾਇਗਰਾਮ ਹੈ ਵੀ ਕਿੰਨੇ ਚੱਕਰ ਨੇ ਇਹਦੇ ਮੋਟਰ ਤੋਂ ਲੈ ਕੇ ਮੇਨ ਚੱਕ ਤੱਕ। ਤੇ ਜਿਹੜਾ ਇਹਦਾ ਚੱਕ ਹੈ, ਤੁਹਾਨੂੰ ਮੈਂ ਉਹ ਵੀ ਦੱਸਾਂਗਾ ਕਿੰਨੇ ਇੰਚ ਚੌੜਾ ਹੈ ਇਹਦਾ ਚੱਕ। ਤੁਸੀਂ, ਮੈਂ ਸਕੇਲ ਇਸੇ ਕਰਕੇ ਚੱਕੀ ਫਿਰਦਾ ਨਾਲ, ਉਂਝ ਪਤਾ ਨਹੀਂ ਲੱਗਦਾ ਜੀ। ਇਹ ਮੰਨ ਕੇ ਚੱਲੋ ਤੁਸੀਂ, ਜਿਹੜਾ ਇਹਦਾ ਚੱਕ ਹੈ ਜੀ 2 ਇੰਚ ਚੌੜਾ ਹੈ ਸਿਰਫ। ਆ ਦੇਖੋ, ਮੇਨ ਚੱਕ ਇਹਦਾ 2 ਇੰਚ ਚੌੜਾ ਹੈ। ਇਹਦਾ ਡਾਇਗਰਾਮ ਹੈ ਤੇ ਇਹਦੇ ਚੱਕਰ ਘੱਟ ਵੱਧ ਹੁੰਦੇ ਨੇ। ਇਹਦੇ ਅੰਦਰ ਇਹਨਾਂ ਨੇ ਦਿੱਤਾ ਹੋਇਆ ਸਿਸਟਮ। ਇਹ ਮੋਟਰ ਵਾਲੀ ਪੁਲੀ ਹੈ ਜੀ, ਇਹ ਐਕਸਟਰਾ ਪੁਲੀ ਇੱਕ ਦਿੱਤੀ ਹੋਈ ਨਾਲ ਚੱਕਰ ਘਟਾਉਣ ਵਧਾਉਣ ਵਾਸਤੇ। ਤੇ ਇਹਦਾ ਪ੍ਰੋਪਰ ਉਦਾਂ ਹੀ ਸਾਰਾ ਵਰਕ ਕਰਦੀ ਹੈ ਜਿੱਦਾਂ ਕਿਸੇ ਚੀਜ਼ ਤੇ ਆਪਾਂ ਚੂੜੀ ਪਾਣੀ ਹੁੰਦੀ ਹੈ ਨਾ, ਤੇ ਇਹ ਦਿੱਤਾ ਹੁੰਦਾ ਸਿਸਟਮ ਉਹਨਾਂ ਨੇ, ਉਹ ਵੀ ਇਹਨਾਂ ਨੇ ਆ ਦਿੱਤਾ ਹੋਇਆ ਸਿਸਟਮ। ਇਹਦੀ ਆ ਅੰਦਰ ਬੈਲਟ ਹੈ, ਆ ਦੇਖੋ ਮੈਂ ਤੁਹਾਨੂੰ ਦਿਖਾਨਾ ਅੰਦਰ ਬੈਲਟ ਇਹਦੀ, ਅੰਦਰ ਬੈਲਟ ਪਈ ਹੋਈ ਹੈ। ਤੇ ਇਹ ਚੀਜ਼ ਵੀ ਇਹਦੀ ਬਿਲਕੁਲ ਉਵੇਂ ਹੀ ਵਰਕ ਕਰਦੀ ਹੈ ਜਿੱਦਾਂ ਚੂੜੀ ਆਪਾਂ ਖਰਾਦ ਲਾ ਕੇ ਛੱਡ ਦਿੰਦੇ ਨਾ, ਇਹ ਵੀ ਉਵੇਂ ਹੀ ਸੇਮ ਕੰਮ ਕਰਦੀ ਹੈ।
ਤੇ ਬਹੁਤ ਵਧੀਆ। ਤੇ ਜਿਹੜੇ ਇਹਦੇ ਚੱਕਰ ਨੇ, ਉਹ ਵੀ ਇਹਦੇ ਉੱਪਰ ਇਹਨਾਂ ਮੋਟਰ ਤੇ ਹੀ ਦਿੱਤੇ ਹੋਏ ਨੇ, ਵੀ 1 ਨੰਬਰ ਤੇ ਚਲਾ ਲਓ ਚਾਹੇ 2 ਨੰਬਰ ਤੇ ਚਲਾ ਲਓ। ਇਸ ਟਾਈਮ ਬੰਦ ਏ। 1 ਨੰਬਰ ਤੇ ਚਲਾਓਗੇ ਚੱਕਰ ਘੱਟ ਹੁੰਦੇ ਨੇ ਥੋੜ੍ਹੇ ਜਿਹੇ, 2 ਤੇ ਜ਼ਿਆਦਾ ਚੱਕਰ ਨੇ ਜੀ। ਇਹ ਇਹਨਾਂ ਦਿੱਤਾ ਹੋਇਆ ਸਿਸਟਮ ਇਹਦਾ। ਤੇ ਮੈਂ ਤੁਹਾਨੂੰ ਚਲਾ ਕੇ ਦਿਖਾਉਣਾ ਫਿਰ ਦੁਬਾਰਾ। ਇਹ ਦੇਖੋ, ਇਹ ਚੱਲ ਗਈ, ਸਾਰਾ ਕੁਝ ਇਹਦਾ ਚੱਲੀ ਜਾਂਦਾ। ਆਹ ਚੀਜ਼ ਤੁਹਾਨੂੰ ਮੈਂ ਦਿਖਾਇਆ ਸੀ ਨਾ, ਆਟੋ ਆਪਣੇ ਆਪ ਆ ਦੇਖਿਓ, ਮੈਂ ਗੇਅਰ ਲਾਵਾਂਗਾ ਇਹਦਾ, ਆਪਣੇ ਆਪ ਚੱਲਣ ਲੱਗ ਜਾਏਗਾ। ਜੁਗਾੜ ਲੱਗਿਆ ਨਹੀਂ, ਲੱਗ ਗਿਆ ਜੀ। ਇਹ ਆ ਦੇਖੋ, ਇਹ ਆ ਘੁੰਮਣ ਲੱਗ ਗਿਆ। ਇਹ ਆ ਰਾਡ ਵੀ ਜੇ ਤੁਹਾਨੂੰ ਦਿਸਦੀ ਹੋਵੇ, ਰਾਡ ਵੀ ਘੁੰਮਦੀ ਪਈ ਹੈ। ਇਹ ਆ ਦੇਖੋ ਸਰੀ ਤੇ ਇਹ ਆਪਣੇ ਆਪ ਅੱਗੇ ਜਾਂਦੀ, ਸਾਰਾ ਦਾ ਸਾਰਾ ਇਹਦਾ ਜਿਹੜਾ ਮਤਲਬ ਬਣਿਆ ਹੋਇਆ ਸਿਸਟਮ, ਇਹ ਬਹੁਤ ਸੋਹਣੀ ਬਣੀ ਹੋਈ, ਉੱਦਾਂ ਹੀ ਸੇਮ ਵਰਕ ਕਰਦੀ ਇਹ। ਮੈਂ ਤੁਹਾਨੂੰ ਚਲਾ ਕੇ ਵੀ ਦਿਖਾਵਾਂਗਾ ਤੇ ਟੂਲ ਲਾ ਕੇ ਵਿਖਾਵਾਂਗਾ ਤੁਹਾਨੂੰ ਮੈਂ। ਸਾਰੇ ਪੁਰਜੇ ਬਿਲਕੁਲ ਉਵੇਂ ਹੀ ਕੰਮ ਕਰਦੇ ਨੇ ਜੀ। ਆ ਦੇਖੋ, ਅੱਗੇ ਪਿੱਛੇ ਇਹਦੇ ਤੋਂ ਤੁਸੀਂ ਅੱਗੇ ਪਿੱਛੇ ਆਹ ਇਹਦੇ ਬਿੱਟ ਲੱਗੀ ਹੋਈ ਹੈ। ਤੇ ਜਿਹੜਾ ਇਹਦਾ ਸੈਂਟਰ ਵਾਲਾ ਸਿਸਟਮ ਹੈ, ਇਹਦਾ ਸੈਂਟਰ ਵਾਲਾ ਸਿਸਟਮ ਹੈ ਜੀ, ਜਿਹੜਾ ਸੈਂਟਰ ਲਾਉਂਦੇ ਆਪਾਂ, ਇਹ ਵੀ ਬਿਲਕੁਲ ਪ੍ਰੋਪਰ ਉੱਦਾਂ ਹੀ ਵਰਕ ਕਰਦਾ। ਦੇਖੋ ਜੀ, ਆਹ ਨਿਕਲ ਆਇਆ ਬਾਹਰ, ਇੱਥੋਂ ਹੀ ਅੰਦਰ ਘੁੰਮ ਕੇ ਤੁਰ ਜਾਂਦਾ ਇਹ। ਇਹਦਾ ਨਾ ਇਹਦੇ ਨਾਲ ਦਾ ਪਿੱਛੇ ਲੱਗਿਆ ਹੋਇਆ ਸੀ, ਉਹ ਟੁੱਟ ਗਿਆ ਜੀ ਇਹਦੇ ਨਾਲੋਂ, ਤੇ ਉਹਦੇ ਕਰਕੇ ਫਿਰ ਇਹ ਇੱਦਾਂ ਹੀ ਹੈ ਬਸ, ਪਰ ਇਹ ਵਰਕ ਪ੍ਰੋਪਰ ਉੱਦਾਂ ਹੀ ਕਰਦਾ ਜਿਵੇਂ। ਇਹ ਸਾਰਾ ਚੱਕ ਤੁਰ ਗਿਆ ਅੰਦਰ ਤੇ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਤੇ ਮੈਂ ਤੁਹਾਨੂੰ ਵਿਖਾਨਾ ਇਹਦੇ ਵਿੱਚ ਕੋਈ ਚੀਜ਼ ਪਾ ਕੇ, ਟੂਲ ਲਾ ਕੇ ਤੁਹਾਨੂੰ ਵਿਖਾਨਾ ਮੈਂ। ਤੇ ਮੋਟਰ ਇਹਦੀ ਆਈ ਏ, ਇਹ ਮੋਟਰ ਇਹਦੀ ਨਾਲ ਦਿੱਤੀ ਹੋਈ, ਤੇ ਇਹ ਮਤਲਬ ਕਿ ਰੁਕਦੀ ਨਹੀਂ ਹੈਗੀ, ਕਿੰਨਾ ਮਰਜ਼ੀ ਉਹ ਕਰ ਲਓ। ਇਹਦੇ ਚੱਕਰ ਇਸ ਹਿਸਾਬ ਨਾਲ ਦਿੱਤੇ ਹੋਏ ਨੇ ਚੱਕ ਦੇ, ਵੀ ਆਪਾਂ ਜਦੋਂ ਟੂਲ ਲਾਉਂਦੇ ਹਾਂ ਨਾ, ਜੇ ਬਿਲਕੁਲ ਫਸ ਜੇ ਚੀਜ਼ ਫਿਰ ਰੁਕਦੀ ਏ, ਨਹੀਂ ਤੇ ਟੂਲ ਲਾ ਕੇ ਵਿਖਾਨਾ। ਤੇ ਮੈਂ ਵੈਸੇ ਲਾਇਆ ਵੀ ਸੀ ਇਹਦੇ ਤੇ ਟੂਲ, ਇੱਥੇ ਬੁਸ਼ ਪਿਆ ਆਪਣੇ ਕੋਲੇ, ਮੈਂ ਇਹਦੇ 'ਚ ਪਾ ਕੇ ਨਾ ਮੈਂ ਲਿਆ ਕੇ ਇਹ ਚਾਲੂ ਮੈਂ ਆਪ ਕੀਤੀ। ਇਹ ਨਾ ਬਿਲਕੁਲ ਖਤਮ ਹੋਈ ਪਈ ਸੀ, ਜਿੱਦਾਂ ਮੰਨ ਕੇ ਚੱਲੋ ਜਰ ਜੁਰ ਬਹੁਤ ਪਈ ਸੀ। ਫਿਰ ਮੈਂ ਲਿਆ ਕੇ ਇਹਨੂੰ ਸਾਫ਼ ਕਰਕੇ ਚਲਾ ਕੇ ਤੇ ਚੈੱਕ ਕੀਤੀ ਸੀ। ਆ ਦੇਖੋ, ਇਹਦੇ ਤੇ ਮੈਂ ਇਹਦੇ ਨਾਲ ਹੀ ਟੂਲ ਲਾਇਆ ਤੇ ਪੂਰੀ ਐਕੂਰੇਸੀ 'ਚ ਵਧੀਆ ਚੱਲਦੀ ਹੈ। ਤੇ ਮੈਂ ਤੁਹਾਨੂੰ ਇਹਦਾ ਚੱਕ ਵੀ ਦਿਖਾਵਾਂਗਾ ਕਿਵੇਂ ਮਤਲਬ ਕਿ ਫੜਦਾ ਚੀਜ਼ ਨੂੰ। ਜਿੱਦਾਂ ਦੂਜੀਆਂ ਦੇ ਘੁਮਾਉਣ ਵਾਲਾ ਹੁੰਦਾ ਨਾ ਸਿਸਟਮ ਲੱਗਿਆ ਹੋਇਆ, ਇਹਦੇ ਘੁਮਾਉਣ ਵਾਲਾ ਨਹੀਂ, ਇਹਦੇ ਆ ਚੱਕ ਹੀ ਨੇ ਆਪਸ 'ਚ ਦੋਵੇਂ ਘੁੰਮਦੇ ਨੇ ਤੇ ਅੰਦਰ ਬਾਹਰ ਹੁੰਦੇ ਨੇ। ਤੇ ਦਿਖਾਨਾ ਤੁਹਾਨੂੰ ਮੈਂ, ਤੇ ਟੂਲ ਲਾ ਕੇ ਵਿਖਾਨਾ ਤੁਹਾਨੂੰ ਮੈਂ। ਤੁਹਾਨੂੰ ਮੈਂ ਨਾ ਚਲਾ ਕੇ ਦਿਖਾਨਾ ਕਿਵੇਂ ਕੰਮ ਕਰਦੀ ਇਹ ਪੂਰਾ। ਤੇ ਤੇ ਸਾਰੇ ਜ਼ਰੂਰ ਦੱਸਿਓ ਜਿਹਨੇ ਜਿਹਨੇ ਵੇਖੀ ਏ ਏਡੀ ਕੁ ਛੋਟੀ ਜਿਹੀ ਖਰਾਦ ਜਾਂ ਜਿੱਦਾਂ ਵੀ। ਇਹ ਨਾ ਇਦਾਂ ਹੀ ਬਸ ਚੱਕ ਦਾ ਘੁੰਮ ਜਾਂਦਾ ਤੇ ਖੁੱਲ੍ਹਦਾ। ਮੈਂ ਇਹਦੇ ਵਾਸਤੇ ਆ ਰਾੜਾਂ ਵਰਤਣਾ ਪਿਆ ਦੋ, ਯਾਨੀ ਕਿ ਐਂ ਹੀ ਖੁੱਲ੍ਹ ਜਾਂਦਾ, ਐਂ ਹੀ ਬੰਦ ਹੁੰਦਾ ਇਹ, ਐਂ ਹੀ ਖੁੱਲ੍ਹਦਾ ਜੀ। ਖੁੱਲ੍ਹ ਗਿਆ। ਮੈਂ ਆਹ ਹੀ ਬੁਸ਼ ਪਾਉਣਾ ਦੁਬਾਰਾ ਇਹਦੇ 'ਚ, ਤੁਹਾਨੂੰ ਪਾ ਕੇ ਤੇ ਮੈਂ ਇਹਦੇ ਟੂਲ ਲਾ ਕੇ ਵਿਖਾਨਾ ਕਿਵੇਂ ਲਾਉਂਦਾ ਇਹ। ਵੀ ਬਹੁਤ ਪਿਆਰੀ ਚੀਜ਼ ਬਣੀ ਹੋਈ, ਬਿਲਕੁਲ ਛੋਟੀ ਜਿਹੀ। ਇਹ ਆਟੋ ਕੰਮ ਕਰਦੀ ਵੀ ਤੁਹਾਨੂੰ ਮੈਂ ਵਿਖਾਵਾਂਗਾ ਵੀ ਆਪਣੇ ਆਪ ਕਿਵੇਂ ਕੰਮ ਕਰਦੀ ਇਹ। ਇਹ ਚੱਕ ਕੇ ਤੇ ਇਦਾਂ ਨੇ ਆਪਣੇ ਆਪ ਬਸ ਇੱਥੋਂ ਆਪਾਂ ਟਾਈਟ ਕਰਨਾ, ਬਸ ਇਹਨਾਂ ਨੇ ਨਾ ਫੜ ਲਈ ਹੁਣ ਇਹ। ਤੇ ਮੈਂ ਤੁਹਾਨੂੰ ਵਿਖਾਨਾ ਕਿਵੇਂ ਕੰਮ ਕਰਦਾ ਸਾਰਾ ਸਿਸਟਮ ਇਹਦਾ। ਇਹ ਚੱਲ ਪਈ, ਇਹ ਹਾਈ ਗੇਅਰ ਏ, ਆ ਲੋ ਏ। ਤੇ ਇਹ ਮੈਨੂੰ ਨੇੜੇ ਲਾ ਲੈਣ ਦਿਓ ਥੋੜ੍ਹੀ ਜਿਹੀ ਇੱਥੋਂ ਘੁਮਾ ਕੇ। ਇਹ ਐਵੇਂ ਟੂਲ ਲੱਗਦਾ ਜੀ ਇਹਦਾ। ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ ਛੋਟਾ ਜਿਹਾ ਕੰਮ ਕਰਨ ਵਾਸਤੇ। ਜੇ ਤੁਸੀਂ ਛੋਟਾ ਜਿਹਾ ਕੰਮ ਇਹਦੇ ਤੋਂ ਕੋਈ ਕਰਾਉਣਾ ਤਾਂ ਮੈਨੂੰ ਬਹੁਤ ਵਧੀਆ ਲੱਗੀ ਚੀਜ਼ ਇਹ। ਕਈ ਵਾਰੀ ਮੇਰੇ ਕੋਲ ਇਹੋ ਜਿਹੇ ਪੁਰਜੇ ਹੁੰਦੇ ਨੇ ਬਿਲਕੁਲ ਛੋਟੇ ਵੀ, ਜਿਨ੍ਹਾਂ ਦੇ ਮੇਰੇ ਤੋਂ ਟੂਲ ਮੈਨੂੰ ਬਾਜ਼ਾਰ 'ਚ ਜਦੋਂ ਮੈਂ ਲਵਾਉਣ ਜਾਂਦਾ ਤੇ ਖਰਾਦ ਵਾਲੇ ਕਹਿ ਦਿੰਦੇ ਨੇ, ਯਾਰ ਇਹ ਨਹੀਂ ਲੱਗਣਾ ਹੈਗਾ, ਇਹ ਤਾਂ ਚੱਕ ਬਹੁਤ ਵੱਡੇ ਨੇ ਤੇ ਇਹਨਾਂ ਦੇ ਵਿੱਚ ਇਹ ਕਾਬੂ ਹੀ ਨਹੀਂ ਆਉਂਦਾ। ਇਹ ਚੀਜ਼ ਦੀ ਫਿਰ ਹੁਣ ਮੈਂ ਤੁਹਾਨੂੰ ਦਿਖਾਉਂਦਾ ਇਹਦਾ ਇੱਕ ਹੋਰ ਸਿਸਟਮ, ਆਟੋ ਚਲਾ ਕੇ ਦਿਖਾਉਂਦਾ ਤੁਹਾਨੂੰ ਮੈਂ ਕਿਵੇਂ ਚੱਲਦੀ ਇਹ।
ਲੋ, ਮੈਂ ਹੁਣ ਛੱਡਤੀ, ਇਹ ਆਪੇ ਟੂਲ ਲੱਗਦਾ ਪਿਆ ਹੁਣ। ਆਟੋ ਤੇ ਕਰਤੀ ਹੈ ਮੈਂ। ਇਹ ਆਪਣੇ ਆਪ ਟੂਲ ਲਾਉਂਦੀ ਵੀ ਇਹ। ਹਾਈ ਚੱਕਰਾਂ ਤੇ ਥੋੜ੍ਹੀ ਜ਼ਿਆਦਾ ਵਧੀਆ ਚੱਲਦੀ ਫਿਰ ਇਹ। ਲਓ ਜੀ, ਫਿਰ ਆਟੋ ਕਰਕੇ ਚਲਾਤੀ ਮੈਂ। ਤੁਸੀਂ ਵੇਖੀ ਜਾਓ ਵੀ ਕਿਵੇਂ ਇਹ ਆਪਣੇ ਆਪ ਆਟੋ ਤੇ ਚੱਲਦੀ ਵੀ ਇਹ, ਤੇ ਕਿੰਨਾ ਕੁ ਟੂਲ ਲਾਉਂਦੀ ਹੈ। ਇਹ ਆਟੋ ਤੇ ਚੱਲਦੀ ਵੀ ਹੁਣ ਜੀ। ਆਪਣੇ ਆਪ ਚੱਲਦੀ ਵੀ ਹੈ ਤੇ ਆਪਣੇ ਆਪ ਹੀ ਟੂਲ ਲਾਉਂਦੀ ਹੈ। ਬਿਲਕੁਲ ਛੋਟੀ ਜਿਹੀ ਹੈ, ਐਕੂਰੇਸੀ ਬਹੁਤ ਜ਼ਿਆਦਾ ਇਹਦੀ ਵਧੀਆ। ਲਓ ਜੀ, ਆਪਾਂ ਫਿਰ ਪਿਛਾਂਹ ਕਰਾਂਗੇ ਇੱਕ ਵਾਰੀ। ਤਾਰ ਹਿੱਲ ਗਈ, ਤਾਰ ਹਿੱਲ ਗਈ ਇਹਦੀ ਕੋਈ ਤਾਰ। ਲਓ ਜੀ, ਮੈਂ ਪਿੱਛੇ ਕਰਤੀ ਫਿਰ ਦੁਬਾਰਾ ਘੁਮਾ ਕੇ ਹੱਥ ਨਾਲ, ਤੇ ਵਾਪਸ ਕਰਕੇ ਆਪਾਂ ਫਿਰ ਦੁਬਾਰਾ ਇਹਨੂੰ ਚਲਾਵਾਂਗੇ। ਬਹੁਤ ਵਧੀਆ ਐਕੂਰੇਸੀ, ਬਹੁਤ ਵਧੀਆ ਚੀਜ਼ ਇਹ। ਮੈਂ ਖਰਾਦਾਂ ਬਹੁਤ ਵੇਖੀਆਂ ਨੇ, ਵੱਡੀਆਂ ਵੱਡੀਆਂ ਵੀ ਦੇਖੀਆਂ ਨੇ, ਪਰ ਉਹ ਇੰਨੀ ਐਕੂਰੇਸੀ ਨਾਲ ਨਹੀਂ ਚੱਲਦੀਆਂ ਹੈਗੀਆਂ। ਮੰਨ ਕੇ ਚੱਲੋ ਉਹ ਥੋੜ੍ਹੀ ਉਹ ਕਰਦੀਆਂ ਨੇ। ਤੇ ਮੈਂ ਫੇਰ ਆਟੋ ਤੇ ਕਰ ਦਿਆਂ ਇਹਨੂੰ। ਤਾਰ ਨੇ ਬਹੁਤ ਤੰਗ ਕੀਤਾ। ਲਓ ਜੀ, ਆਟੋ ਕਰਤੀ ਮੈਂ ਫਿਰ ਦੁਬਾਰਾ ਹੁਣ।
ਤੇ ਟੂਲ ਹੁਣ ਆਪਣੇ ਆਪ ਲਾਏਗੀ। ਆ ਵੇਖੋ, ਬਿੱਟ ਜਾਂਦੀ ਪਈ ਬਿਲਕੁਲ ਇਹਦੀ, ਆਪਣੇ ਆਪ ਚੱਲਦੀ ਪਈ। ਸਪੀਡ ਬਹੁਤ ਵਧੀਆ ਸਪੀਡ ਇਹਦੀ ਆ, ਐਨ ਪੂਰੀ ਵਧੀਆ ਚੱਲਦੀ ਪਈ ਇਹ। ਲੱਗ ਗਈ। ਇਹ ਆਟੋ ਤੇ ਕਰਕੇ ਮੈਂ ਛੱਡਤੀ ਏ ਤੇ ਆਪਣੇ ਆਪ ਚੱਲਦੀ ਪਈ ਇਹ। ਆਹ ਦੇਖੋ, ਹੈਂਡਲ ਆਪਣੇ ਆਪ ਘੁੰਮੀ ਜਾਂਦਾ। ਇੱਧਰ ਵੀ ਆ, ਚੈੱਕ ਕਰੋ। ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਤੇ ਜਿੱਦਾਂ ਮਰਜ਼ੀ ਇਹਨੂੰ ਵਧੀਆ, ਜੇ ਕੋਈ ਛੋਟੀ ਚੀਜ਼ ਬਣਾਉਣੀ ਹੈ ਤਾਂ ਇਹਦੇ ਨਾਲ ਦੀ ਮਿਲਦੀ ਵੀ ਨਹੀਂ ਹੈਗੀ, ਮੈਨੂੰ ਨਹੀਂ ਲੱਗਦਾ ਸ਼ਾਇਦ ਮਿਲਦੀ ਹੋਵੇ, ਕਿਉਂਕਿ ਇਹਦਾ ਮੈਂ ਤੁਹਾਨੂੰ ਮਾਡਲ ਦੱਸਾਂ। ਇਹ ਬਣੀ ਹੋਈ ਹੈ ਜਿਹੜੀ ਆਸਟ੍ਰੇਲੀਆ ਦੀ ਬਣੀ ਹੋਈ ਹੈ, ਆਸਟ੍ਰੇਲੀਆ ਦੀ ਬਣੀ ਹੋਈ ਹੈ। ਦੇਖੋ, ਮੇਡ ਇਨ ਆਸਟ੍ਰੇਲੀਆ। ਤੇ ਇਹਦੀ ਯੂਨੀਮਾਰ 3 ਇਹ ਮਾਡਲ ਇਹਦਾ, ਤੇ ਇਮਕੋ ਕੰਪਨੀ ਦੀ ਬਣੀ ਹੋਈ ਹੈ। ਤੇ ਸਰਚ ਕਰਿਓ ਭਲਾ, ਇਹ ਮੈਨੂੰ ਲੱਗਦਾ 2002 ਮਾਡਲ ਤੋਂ ਨੀਚੇ ਦੀ ਇਹ ਖਰਾਦ ਜਿਹੜੀ ਆਪਣੇ ਕੋਲੇ ਇਹ। ਸਾਈਜ਼ ਵੇਖੋ ਤੁਸੀਂ ਕਿੰਨਾ ਛੋਟਾ ਹੈ, ਬਿਲਕੁਲ ਛੋਟਾ ਸਾਈਜ਼ ਹੈ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਤੇ ਅੱਗੇ ਫਿਰ ਤੁਹਾਡੇ ਵਾਸਤੇ ਕੋਈ ਇਦਾਂ ਦੀ ਛੋਟੀ ਜਿਹੀ ਚੀਜ਼ ਲੈ ਕੇ ਆਵਾਂਗੇ, ਤੇ ਬਣੇ ਰਹੋ ਵੀਡੀਓ ਨਾਲ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਫਿਰ ਦੁਬਾਰਾ ਤੁਹਾਨੂੰ ਮੈਂ ਦਿਖਾ ਦਿੰਦਾ ਸਾਰੀ ਉੱਪਰੋਂ ਹੀ ਕਿ ਕਿੰਨੀ ਵਧੀਆ ਬਣੀ ਹੋਈ ਹੈ।